ਸਾਰਾ ਗਰੁੱਪ ਦੀ ਆਵੇ ਨਾ। ਨਹੀਂ, ਵੀਡੀਓ ਬਣਾਈ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ। ਤੇ ਆ ਜਿਹੜੇ ਆਪਣੇ ਬੰਦੇ ਆਏ, ਅੱਜ ਬਾਜੀ ਤੇ ਮਸਲਾ ਹੋ ਗਿਆ ਸੀ, ਪੁਲਿਸ ਆ ਗਈ ਸੀ ਉੱਥੇ। ਧੂੜਕੋਟ ਬਾਜੀ ਸੀਗੀ ਅੱਜ, ਉੱਥੇ ਪੁਲਿਸ ਵਾਲੇ ਆ ਗਏ ਸੀ। ਤੇ ਆਹ ਭਰਾ ਸਾਰੇ ਆਪਣੇ ਨਾਲ ਆਏ ਆ ਤੇ ਅਸੀਂ ਪੰਜ ਛੇ ਜਣਿਆਂ ਨੂੰ ਲੈ ਗਏ ਸੀਗੇ। ਜਿੰਦੂ ਨੂੰ ਲੈ ਗਏ ਸੀ, ਮੈਂ ਸੀਗਾ ਇੱਕ, ਦੋ ਮੁੰਡੇ ਸੀਗੇ ਰੂੜੀ ਕਪੂਰੇ ਤੋਂ, ਇੱਕ ਮੁੰਡਾ ਹੋਰ ਸੀ ਉਹਨਾਂ ਨਾਲ, ਇੱਕ ਬੁਰਜਾਂ ਤੋਂ ਸੀਗਾ। ਸਾਨੂੰ ਸੱਤ ਜਣਿਆਂ ਨੂੰ ਲੈ ਗਏ ਸੀ। ਤੇ ਬਾਈ ਇਹ ਬੰਦੇ ਆਏ ਆਪਣੇ ਮਗਰ ਸਾਰੇ, ਤਾਂ ਆਪਾਂ ਨੂੰ ਛੁਡਾ ਲਏ, ਆਪਾਂ ਕੋਈ ਪੈਸਾ ਨਹੀਂ ਦਿੱਤਾ, ਕੁਝ ਨਹੀਂ ਦਿੱਤਾ ਬਾਈ। ਕਮੇਟੀ ਬਣਾਇਆ ਕਰੋ ਬਾਈ ਯਾਰ, ਕੋਈ ਚੰਗੀ ਬਣਾਇਆ ਕਰੋ, ਜੇ ਬਣਾਉਣੀ ਹੁੰਦੀ ਹੈ ਤਾਂ ਕਿਸੇ ਦੀ ਮਦਦ ਵੀ ਕਰਿਆ ਕਰੋ। ਆਹ ਵੇਖ ਲਓ, ਜੇ ਕਮੇਟੀਆਂ ਬਣਾਉਣ ਦਾ ਫੇਰ ਫਾਇਦਾ ਹੁੰਦਾ ਜੀ ਆਪਾਂ ਮਗਰ ਆਉਣਾ ਕਿਸੇ ਦੇ, ਨਹੀਂ ਤਾਂ ਕਮੇਟੀ ਅਗਲਾ ਬਣਾ ਲੈਂਦਾ।
ਮਗਰ ਵੀ ਆਓ, ਕਮੇਟੀਆਂ ਬਣਾਉਣ ਦਾ ਕੀ ਫਾਇਦਾ?
ਹੁਣ ਕਿਸੇ ਨੇ ਨਹੀਂ ਪੁੱਛਿਆ ਬਾਈ ਉਧਰਲਿਆਂ ਨੇ। ਤੇ ਆਹ ਬੰਦੇ ਆਪਣੇ ਏਰੀਏ ਦੇ ਆਏ ਆ, ਜਿਹੜੇ ਆਏ ਆ ਸਾਡੇ ਏਰੀਏ ਦੇ ਆਏ ਆ ਸਾਡੇ ਕੋਲੇ, ਤੇ ਇਹਨਾਂ ਨੇ ਆਪਾਂ ਨੂੰ ਛੁਡਾਇਆ।
ਸਹੀ ਗੱਲ ਹੈ। ਨਾਲੇ ਕਮੇਟੀ ਨੂੰ ਦੱਸ ਵੀ ਦਿੱਤਾ ਸੀ।
ਆਹ ਬਾਈ ਵਰਗੇ, ਇਹਨਾਂ ਦੇ ਬਾਈ ਦੇ ਕਬੂਤਰ ਵੀ ਨਹੀਂ ਰੱਖੇ, ਸੁਖਨੇ ਤੋਂ ਆ। ਆਹ ਬਾਈ ਗੁਲਾਬ ਹੈ, ਤੇ ਇਹਨਾਂ ਨੇ ਆਪਾਂ ਨੂੰ ਸਾਰਿਆਂ ਤੋਂ ਪਹਿਲਾਂ ਆ ਗਏ ਸੀ ਅੱਜ। ਤੇ ਆਹ ਨਾਲ ਖੜਾ ਪਿੰਦਰਾ ਮੈਂਬਰ, ਇਹ ਵੀ ਆ ਗਿਆ ਸੀ ਪਹਿਲਾਂ, ਤੇ ਦੂਜੇ ਬੰਦੇ ਸਾਰੇ ਆਪਣੇ ਜਿਵੇਂ ਜਿਵੇਂ ਪਤਾ ਲੱਗਿਆ ਸਾਰੇ ਆ ਗਏ। ਤੇ ਬਾਈ ਯਾਰ ਕਮੇਟੀਆਂ ਬਣਾਉਣੀਆਂ ਤਾਂ ਤਾਂ ਬਣਾਇਆ ਕਰੋ ਜੇ ਕੋਈ ਮਦਦ ਵੀ ਕਰਿਆ ਕਰੋ ਕਿਸੇ ਦੀ, ਤੇ ਨਹੀਂ ਬਾਜ਼ੀਆਂ ਬੰਦ ਕਰ ਦਿਓ।
ਆ ਉਹ ਤਾਂ ਫਿਰ ਕਮੇਟੀ ਬਣਾਉਣ ਦਾ ਫਾਇਦਾ ਕੋਈ ਨਹੀਂ, ਠੀਕ ਹੈ।
ਹਾਂ,
ਜੇ ਰਿਕਾਰਡਿੰਗ ਕਿਹੜੇ ਵੇਲੇ ਦੀ ਪਾਈ ਵੀ ਹੈ, ਬੰਦਾ ਕੋਈ ਕਮੇਟੀ ਵਾਲਾ ਆ ਕੇ ਤਾਂ ਕੋਈ ਖੜਿਆ ਨਹੀਂ ਇੱਥੇ।
ਕੋਈ ਬੋਲ ਹੀ ਜਾਵੇ ਗਰੁੱਪ 'ਚ ਵੀ ਭਾਈ ਅਸੀਂ ਆਉਂਦੇ ਹਾਂ ਜਾਂ ਕਿਵੇਂ ਕੋਈ।
ਹਾਂ, ਠੀਕ ਹੈ। ਉਲਟਾ ਸਗੋਂ ਕਹਿੰਦੇ ਹੱਥ ਨੇ ਪਤਾ ਲੱਗ ਜੂ, ਦੇਖਾਂਗੇ ਕੀ ਹੋਇਆ ਲੈ ਦੱਸ।
ਮੱਲਾ ਸੁਖਜਿੰਦਰ ਜੈ ਸਿੰਘ ਵਾਲਾ ਬੋਲਿਆ ਜਦੋਂ ਭਾਈ ਨੇ ਭਾਊ ਨੇ ਰਿਕਾਰਡਿੰਗ ਪਾਈ, ਹੋਰ ਕਿਸੇ ਬੰਦੇ ਨੇ ਕੋਈ ਜਵਾਬ ਨਹੀਂ ਦਿੱਤਾ।
ਨਹੀਂ, ਹੱਥ ਨੇ ਕੀ ਪਤਾ ਲੱਗ ਜੂ, ਅਗਲੇ ਦੇ ਪਰਚਾ ਕੱਟਿਆ ਗਿਆ, ਮੁੜ ਕੇ ਕੀ ਕਰੋਗੇ? ਠੀਕ ਹੈ, ਜਾਂ ਤਾਂ ਇਕੱਠ ਕਰਿਆ ਕਰੋ ਪਹਿਲਾਂ ਇਕੱਠ ਮੌਕੇ ਤੇ ਆ ਕੇ, ਠੀਕ ਹੈ। ਬਾਅਦ ਚ ਫਿਰ ਤਾਂ ਜੇ ਜਾਂ ਇਕੱਠ ਕਰਿਆ ਜੇ ਨਾ ਕਰਿਆ।
ਫਿਰ ਤਾਂ ਮਗਰੋਂ ਤਾਂ ਇਹਦਾ ਫਾਇਦਾ ਹੀ ਨਹੀਂ ਜਦੋਂ ਪਰਚੇ ਕੱਟਦਾ।
ਹਾਂ, ਜੇ ਪਰਚੇ ਹੀ ਕੱਟਿਆ ਜਾਵੇ ਫਿਰ ਬਾਈ ਚੱਲੀ ਜਾਂਦੀ ਆ।
ਆ ਹੁਣ ਕੁਛ ਨਹੀਂ, ਨਾ ਅਸੀਂ ਪੈਸੇ ਦਿੱਤੇ ਆ, ਨਾ ਕਿਸੇ ਦੇ ਪਰਚਾ ਕੱਟਿਆ। ਬਾਜੀ ਵੀ ਉੱਥੇ ਚੱਲੀ ਜਾਂਦੀ ਆ, ਬੰਦਾ ਸਾਡਾ ਹੈਗਾ ਹੋਰ, ਬਾਜੀ ਕੋਈ ਜਾਂਦੀ ਆ। ਤੇ ਬਾਈ ਜੀ ਜੇ ਬਾਜੀ ਛਡਾਉਣੀ ਆ ਪਿੰਡ ਦੀ ਸਹਿਮਤੀ ਨਾਲ ਛਡਾਇਆ ਕਰੋ। ਪਹਿਲਾਂ ਪਿੰਡ ਤੋਂ ਜ਼ਰੂਰ ਪੁੱਛਿਆ ਕਰੋ, ਸਰਪੰਚ ਦੀ ਮੋਹਰ ਹੋਵੇ ਫੇਰ ਛਡਾਇਆ ਕਰੋ, ਨਹੀਂ ਨਾ ਛਡਾਇਆ ਕਰੋ। ਜੇ ਕਿਸੇ ਦੇ ਨਹੀਂ ਪਿੰਡ 'ਚ ਪੁੱਗਦੀ ਤਾਂ ਬਾਈ ਨਾ ਛਡਾਓ ਬਾਈ। ਕਾਹਦੇ ਪਿੱਛੇ ਆਪਾਂ ਧੱਕੇ ਖਾਣੇ ਆ ਯਾਰ, ਨਾਲੇ ਬੇਇੱਜ਼ਤੀ ਹੁੰਦੀ ਹੈ, ਅਗਲਾ ਆਂਦਾ ਫਲਾਨੇ ਨੂੰ ਲੈ ਗਏ, ਕੋਈ ਗੱਲ ਨਹੀਂ ਹੁੰਦੀ, ਬਾਤ ਨਹੀਂ ਹੁੰਦੀ।
ਨਹੀਂ, ਨਹੀਂ, ਜੇ ਕਿਸੇ ਦੇ ਮਗਰ ਤੁਰਨਾ ਹੀ ਨਹੀਂ ਫਿਰ ਕਮੇਟੀਆਂ ਬਣਾਉਣ ਦਾ ਕੀ ਫਾਇਦਾ? ਨਾਲੇ ਕਮੇਟੀਆਂ ਨੂੰ ਹੁਣ ਕਿਹੜਾ ਪਤਾ ਨਹੀਂ ਵੀ ਅਸੀਂ ਫੋਨ ਕਰਿਆ ਸਾਰੇ ਕਮੇਟੀਆਂ ਦੇ ਵਿੱਚ ਰਿਕਾਰਡਿੰਗ ਪਾਤੀ ਵੀ ਭਈ ਇਸ ਤਰ੍ਹਾਂ ਕਰਕੇ ਧੂਰਕੋਟ ਬਾਜੀ ਸੀਗੀ ਵੀ ਉੱਥੇ ਆ ਇਸ ਤਰ੍ਹਾਂ ਕਰਕੇ ਵੀ ਬੰਦੇ ਚੱਕ ਕੇ ਲੈ ਗਏ ਵੀ ਤੁਸੀਂ ਭਾਈ ਵੀ ਆ ਕੇ ਵੀ ਮਸਲਾ ਹੱਲ ਕਰੀਏ ਆਪਾਂ, ਠੀਕ ਹੈ।
ਸਾਰੇ ਗਰੁੱਪਾਂ 'ਚ ਰਿਕਾਰਡਿੰਗਾਂ ਪੈ ਗਈਆਂ।
ਕੋਈ ਨਹੀਂ ਆ ਕੇ ਖੜਿਆ, ਠੀਕ ਹੈ। ਜ਼ਿਲ੍ਹੇ ਦਾ ਕੀ ਕਰਕੇ ਕਰੋਗੇ? ਠੀਕ ਹੈ, ਕਹਿੰਦੇ ਜ਼ਿਲ੍ਹੇ ਦੀ ਕਮੇਟੀ ਬਣਾਉਣੀ ਹੈ, ਠੀਕ ਹੈ। ਜ਼ਿਲ੍ਹੇ ਵਾਲਿਆਂ ਨੂੰ ਕਿਹੜਾ ਹੁਣ ਕਿਹੜਾ ਪਤਾ ਨਹੀਂ ਲੱਗਿਆ।
ਰੋਕਣਾ ਕਦੀ ਫਟਣਾ।